ਇੱਕ MP ਨੂੰ ਕਿੰਨੀ ਮਿਲਦੀ ਹੈ ਤਨਖਾਹ? ਕੀ ਹੁੰਦੀ ਹੈ MP ਦੀ ਪਾਵਰ? ਕਿਹੜੀਆਂ ਸਹੂਲਤਾਂ ਆਉਂਦੀਆਂ ਨੇ MP ਦੇ ਹਿੱਸੇ? ਆਓ ਜਾਣੀਏ। ਭਾਰਤ ਵਿੱਚ ਲੋਕ ਸਭਾ ਚੋਣਾਂ ਖਤਮ ਹੋ ਚੁੱਕੀਆਂ ਹਨ ਤੇ ਪੰਜ ਸੌ ਤਰਤਾਲੀ ਹਲਕਿਆਂ ਤੋਂ ਮੈਂਬਰ ਚੁਣ ਕੇ ਦਿੱਲੀ ਪਹੁੰਚ ਗਏ ਹਨ। ਜੇਕਰ MP ਨੂੰ ਮਿਲਦੀ ਤਨਖਾਹ ਤੇ ਸਹੂਲਤਾਂ ਦੀ ਗੱਲ ਕੀਤੀ ਜਾਵੇ ਤਾਂ MP ਨੂੰ ਹਰ ਮਹੀਨੇ ਇੱਕ ਲੱਖ ਰੁਪਏ ਤਨਖਾਹ ਮਿਲਦੀ ਹੈ। MP ਨੂੰ ਸਦਨ ਦੇ ਸੈਸ਼ਨ ਜਾਂ ਕਮੇਟੀ ਦੀ ਮੀਟਿੰਗ ਵਿੱਚ ਸ਼ਾਮਲ ਹੋਣ ਜਾਂ ਸੰਸਦ ਮੈਂਬਰ ਵਜੋਂ ਕਿਸੇ ਵੀ ਕੰਮ ਦੇ ਲਈ ਯਾਤਰਾ ਕਰਨ ਵੇਲੇ ਵੱਖਰਾ ਭੱਤਾ ਦਿੱਤਾ ਜਾਂਦਾ ਹੈ। ਜੇਕਰ MP ਸੜਕ ਰਾਹੀਂ ਸਫ਼ਰ ਕਰਦੇ ਹਨ ਤਾਂ ਉਹਨਾਂ ਨੂੰ ਸੋਲਾਂ ਰੁਪਏ ਪ੍ਰਤੀ ਕਿਲੋਮੀਟਰ ਮਿਲਦਾ ਹੈ। ਜਾਣਕਾਰੀ ਦੇ ਮੁਤਾਬਕ MP ਨੂੰ ਸੱਤਰ ਹਜ਼ਾਰ ਰੁਪਏ ਹਲਕਾ ਭੱਤਾ ਵਜੋਂ ਦਿੱਤੇ ਜਾਂਦੇ ਹਨ ਤੇ ਇਸ ਤੋਂ ਬਿਨਾਂ ਦੋ ਹਜ਼ਾਰ ਰੁਪਏ ਪ੍ਰਤੀ ਮਹੀਨਾ ਅਲੱਗ ਭੱਤਾ ਦਿੱਤਾ ਜਾਂਦਾ ਹੈ। ਜੇਕਰ MP ਨੇ ਦਿੱਲੀ ਵਿਖੇ ਆਪਣੇ ਘਰ ਦਫ਼ਤਰ ਵਿਖੇ ਟੈਲੀਫੋਨ ਲਵਾਉਣਾ ਹੋਵੇ ਤਾਂ ਕੋਈ ਖਰਚਾ ਨਹੀਂ ਦੇਣਾ ਪੈਂਦਾ। ਇਹ ਸਾਰਾ ਖਰਚਾ ਸਰਕਾਰ ਕਰਦੀ ਹੈ, ਜਿਸ ਵਿੱਚ ਉਹਨਾਂ ਨੂੰ ਡੇਢ ਲੱਖ ਮੁਫਤ ਕਾਲਾਂ ਦੀ ਸਹੂਲਤ ਹੁੰਦੀ ਹੈ। ਜੇਕਰ ਦੇਖਿਆ ਜਾਵੇ ਤਾਂ MP ਨੂੰ ਹਰ ਮਹੀਨੇ ਦਫ਼ਤਰੀ ਖਰਚ ਵਜੋਂ ਸੱਠ ਹਜ਼ਾਰ ਰੁਪਏ ਮਿਲਦੇ ਹਨ ਤੇ ਦਿੱਲੀ ਵਿੱਚ ਮੁਫਤ ਘਰ ਵੀ ਮਿਲਦਾ ਹੈ। ਇਸ ਤੋਂ ਇਲਾਵਾ MP ਨੂੰ ਰੇਲਵੇ ਪਾਸ ਮਿਲਦਾ ਹੈ, ਜਿਸ ਤੇ ਉਹ ਟ੍ਰੇਨ ਦੇ ਫਸਟ ਕਲਾਸ ਏਸੀ ਵਿੱਚ ਮੁਫਤ ਸਫ਼ਰ ਕਰ ਸਕਦਾ ਹੈ। ਇਸ ਦੇ ਨਾਲ ਹੀ MP ਨੂੰ ਸਰਕਾਰੀ ਕੰਮ ਦੇ ਮਾਮਲੇ ਵਿੱਚ ਵਿਦੇਸ਼ ਜਾਣ ਤੇ ਵੀ ਸਰਕਾਰੀ ਭੱਤਾ ਮਿਲਦਾ ਹੈ ਤੇ ਹਰ MP ਨੂੰ ਮੈਡੀਕਲ ਦੀ ਮੁਫਤ ਸਹੂਲਤ ਮਿਲਦੀ ਹੈ, ਭਾਵ ਉਹ ਕਿਸੇ ਵੀ ਸਰਕਾਰੀ ਜਾਂ ਪ੍ਰਾਈਵੇਟ ਹਸਪਤਾਲ ਵਿੱਚ ਆਪਣਾ ਮੁਫਤ ਇਲਾਜ ਜਾਂ ਆਪਰੇਸ਼ਨ ਕਰਵਾ ਸਕਦਾ ਹੈ। ਇਸ ਤੋਂ ਇਲਾਵਾ ਮੈਂਬਰ ਨੂੰ ਸਰਕਾਰੀ ਖਰਚੇ ਤੇ ਸੁਰੱਖਿਆ ਕਰਮਚਾਰੀ, ਸਾਂਭ ਸੰਭਾਲ ਦੇ ਲਈ ਕਰਮਚਾਰੀ ਮਿਲਦੇ ਹਨ। ਤੁਸੀਂ ਜੁੜੇ ਰਹੋ RMB television ਦੇ ਨਾਲ ਤੇ ਸੁਰਿੰਦਰਪਾਲ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।